ਕਦੀ ਵੀ ਕਿਸੇ ਨੂੰ Free ਦੀ ਸਲਾਹ ਨਾ ਦੇਵੋ, ਨਹੀਂ ਤਾਂ ਤੁਸੀਂ ਰਗੜੇ ਜਾਓਗੇ। ਇਸ 'ਤੇ ਤੁਹਾਨੂੰ ਸੁਣਾਉਂਦੇ ਹਾਂ ਇੱਕ ਗੱਲ। ਇੱਕ ਰਾਜਾ ਹੁੰਦਾ, ਰਾਜੇ ਦਾ ਘੋੜਾ ਉਹਨੂੰ ਬਹੁਤ ਪਿਆਰਾ ਹੁੰਦਾ। ਘੋੜਾ ਹੋ ਜਾਂਦਾ ਬਿਮਾਰ, ਘੋੜੇ ਤੋਂ ਹੁੰਦਾ ਨਹੀਂ ਉੱਠ। ਘੋੜੇ ਤੋਂ ਉੱਠ ਨਹੀਂ ਹੁੰਦਾ, ਡਾਕਟਰ ਆਉਂਦਾ, ਡਾਕਟਰ ਉਹਦੇ ਕੋਲ ਜਾਂਦਾ, ਜਾ ਕੇ ਕਹਿੰਦਾ ਵੀ ਤਿੰਨ ਦਿਨ ਇਹਨੂੰ ਦਵਾਈ ਦੇ ਦਿਓ, ਜੇ ਤਾਂ ਤਿੰਨਾਂ ਦਿਨਾਂ 'ਚ ਇਹ ਉੱਠ ਖੜ੍ਹਿਆ ਤਾਂ ਠੀਕ ਆ, ਨਹੀਂ ਤਾਂ ਘੋੜੇ ਨੇ ਮਰ ਜਾਣਾ। ਪਹਿਲੇ ਦਿਨ ਦਵਾਈ ਦਿੰਦੇ ਆ ਅਤੇ ਘੋੜੇ ਨੂੰ ਕੁਛ ਫਰਕ ਨਹੀਂ ਪੈਂਦਾ। ਦੂਜੇ ਦਿਨ ਫੇਰ ਦਵਾਈ ਦਿੰਦੇ ਆ, ਘੋੜੇ ਨੂੰ ਫੇਰ ਵੀ ਨਹੀਂ ਫਰਕ ਪੈਂਦਾ। ਤੀਜੇ ਦਿਨ ਪਰੇ ਹੁੰਦਾ ਬੱਕਰਾ ਬੰਨ੍ਹਿਆ ਅਤੇ ਉੱਥੇ ਡਾਕਟਰ ਜਾ ਕੇ ਰਾਜੇ ਨੂੰ ਕਹਿੰਦਾ ਵੀਰ ਤੁਸੀਂ ਜੇ ਸਵੇਰ ਨੂੰ ਇਹ ਉੱਠ ਖੜ੍ਹਿਆ ਠੀਕ ਆ, ਨਹੀਂ ਤਾਂ ਇਹਦੇ ਟੀਕਾ ਦੂਜਾ ਲਾ ਦਿਓ ਅਤੇ ਇਹਨੇ ਮਰ ਜਾਣਾ। ਅਤੇ ਡਾਕਟਰ ਅਤੇ ਉਹ ਚੱਲ ਜਾਂਦਾ, ਰਾਜਾ ਚੱਲ ਜਾਂਦੇ। ਬੱਕਰਾ ਘੋੜੇ ਕੋਲ ਜਾ ਕੇ ਕਹਿੰਦਾ ਵੀ ਤੂੰ ਸਵੇਰ ਨੂੰ ਉੱਠ ਖੜ੍ਹੀ ਜਿੱਦਾਂ ਮਰਜ਼ੀ, ਨਹੀਂ ਤਾਂ ਤੇਰੇ ਇਹਨੇ ਟੀਕਾ ਲਾ ਦੇਣਾ ਅਤੇ ਤੂੰ ਮਰ ਜਾਣਾ। ਠੀਕ ਹੈ ਜੀ। ਤੀਜੇ ਦਿਨ ਆਉਂਦਾ ਡਾਕਟਰ। ਜਿਹੜੇ ਡਾਕਟਰ ਦਵਾਈ ਦਵੂਈ ਦਿੰਦਾ, ਘੋੜਾ ਲੱਤਾਂ ਲੁੱਤਾਂ ਮਾਰ ਕੇ ਉੱਠ ਖੜ੍ਹਦਾ। ਉੱਠ ਖੜ੍ਹਦਾ, ਰਾਜਾ ਕਹਿੰਦਾ ਵੀ ਬੜੀ ਮੈਨੂੰ ਖੁਸ਼ੀ ਹੋਈ, ਇਸ ਖੁਸ਼ੀ ਦੇ ਵਿੱਚ ਬੱਕਰਾ ਵੱਢ ਲਓ। ਇਸ ਕਰਕੇ ਕਹਿੰਦੇ ਹੁੰਦੇ ਆ, ਜਦੋਂ ਤੁਹਾਡੀ ਲੋੜ ਹੋਵੇ ਤਾਂ ਉਸੇ ਵੇਲੇ ਤੁਸੀਂ ਕੰਮ ਆਓ। Free ਦੀ ਸਲਾਹ ਕਦੀ ਵੀ ਨਹੀਂ ਦੇਣੀ ਚਾਹੀਦੀ ਬੰਦੇ ਨੂੰ।